ਲੰਬੇ ਸਮੇਂ ਤੋਂ ਸਮਰਾਲਾ ਦੇ ਬਾਜ਼ਾਰ 'ਚ ਟ੍ਰੈਫਿਕ ਦੀ ਸਮੱਸਿਆ ਆ ਰਹੀ ਹੈ। ਉਸ ਦੇ ਸੰਬੰਧ 'ਚ ਜਦੋਂ ਹਲਕਾ ਵਿਧਾਇਕ ਦਿਆਲਪੁਰਾ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਟ੍ਰੈਫਿਕ ਦੀ ਸਮੱਸਿਆ ਦਾ ਮੁੱਖ ਕਾਰਨ ਦੁਕਾਨਾਂ ਦੇ ਬਾਹਰ ਲੱਗੀਆਂ ਰੇਹੜੀਆਂ ਅਤੇ ਦੁਕਾਨਾਂ ਦਾ ਸਮਾਨ ਹੈ, ਜਿਸ ਕਾਰਨ ਗ੍ਰਾਹਕਾਂ ਨੂੰ ਗੱਡੀ ਅਤੇ ਮੋਟਰਸਾਈਕਲ ਖੜ੍ਹਾ ਕਰਨ 'ਚ ਕਾਫੀ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ ਹੈ। ਬਾਜ਼ਾਰ ਵਿੱਚ ਬਾਰ-ਬਾਰ ਜਾਮ ਲੱਗਣ ਦਾ ਕਾਰਨ ਵੀ ਇਹ ਰੇਹੜੀਆਂ ਅਤੇ ਦੁਕਾਨਾਂ ਦਾ ਸਮਾਨ ਹੀ ਹੈ, ਜੋ ਕਿ ਨਾਜਾਇਜ਼ ਕਬਜ਼ੇ ਦੱਸੇ ਜਾ ਰਹੇ ਹਨ। ਜਿਸ ਦੇ ਸੰਬੰਧ 'ਚ ਐਸਡੀਐਮ ਸਮਰਾਲਾ, ਹਲਕਾ ਵਿਧਾਇਕ ਜਗਤਾਰ ਸਿੰਘ ਦਿਆਲਪੁਰਾ, ਸਾਬਕਾ ਵਿਧਾਇਕ ਜਗਜੀਵਨ ਸਿੰਘ ਖਿਰਨੀਆਂ ਅਤੇ ਸਮਰਾਲਾ ਦੇ ਸ਼ਹਿਰੀ ਤਜਿੰਦਰ ਸਿੰਘ ਗਰੇਵਾਲ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਵੀ ਇਹਨਾਂ ਰੇਹੜੀਆਂ ਦਾ ਛੇਤੀ ਤੋਂ ਛੇਤੀ ਨਿਪਟਾਰਾ ਕਰਨ ਦੀ ਗੱਲ ਕਹੀ। ਆਓ ਜਾਣਦੇ ਹਾਂ ਕੀ ਹੈ ਪੂਰਾ ਮਾਮਲਾ।
ਰੋਲ। ਐਸਡੀਐਮ ਸਾਹਿਬ, ਸਮਰਾਲਾ ਸ਼ਹਿਰ ਦੇ ਵਿੱਚ ਇਸ ਵਾਰ ਗੈਰ ਕਾਨੂੰਨੀ ਕਬਜ਼ੇ ਬਹੁਤ ਹੋ ਚੁੱਕੇ ਨੇ। ਗੈਰ ਕਾਨੂੰਨੀ ਕਬਜ਼ੇ ਕਰਨ ਵਾਲੇ ਹੌਸਲੇ ਬੁਲੰਦ ਨੇ। ਨਗਰ ਕੌਂਸਲ ਪ੍ਰਸ਼ਾਸਨ ਕੋਈ ਕਾਰਵਾਈ ਨਹੀਂ ਕਰ ਰਿਹਾ। ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਨਵੇਂ ਐਸਡੀਐਮ ਬਣੇ ਹੋ, ਕੀ ਕਰੋ?
ਦੇਖੋ ਜੀ, ਅੱਜ ਮੀਡੀਆ ਦਾ ਭਾਈਚਾਰਾ ਮੇਰੇ ਕੋਲ ਆਇਆ ਪਹਿਲੀ ਵਾਰੀ ਮਿਲਣ, ਜਦੋਂ ਦਾ ਮੈਂ ਸਮਰਾਲੇ ਜੁਆਇਨ ਕੀਤਾ। ਪਹਿਲੋਂ ਤਾਂ ਮੈਂ ਸਾਰੇ ਮੀਡੀਆ ਦੇ ਭਰਾਵਾਂ ਨੂੰ ਤੁਹਾਡੇ ਇੱਥੇ ਆਏ ਨੂੰ ਜੀ ਆਇਆਂ ਆਖਦਾ ਵਾਂ। ਮੀਡੀਆ ਜਿਹੜਾ ਨਾ ਸਾਡੇ ਸਮਾਜ ਦਾ ਇੱਕ ਚੌਥਾ ਥੰਮ੍ਹ ਹੈ। ਲੈਜਿਸਲੇਚਰ ਹੈਗਾ ਇੱਕ, ਐਗਜ਼ੀਕਿਊਟਿਵ ਹੈਗਾ ਵੇ, then ਤੀਜਾ ਜਿਹੜਾ ਆਪਣਾ ਕੋਰਟ ਵਾਲੇ ਹੈਗੇ ਨੇ, ਹਾਈ ਕੋਰਟ, ਜੁਡੀਸ਼ਰੀ ਹੈਗਾ ਵੇ। ਚੌਥਾ ਥੰਮ੍ਹ ਜਿਹੜਾ ਸਮਾਜ ਨੂੰ ਸੁਧਾਰਨ ਦਾ ਕੰਮ ਕਰਦਾ ਵੇ, ਉਹ ਮੀਡੀਆ ਵੇ। ਤੁਸੀਂ ਇਹ ਮੁੱਦੇ ਨੂੰ ਮੇਰੇ ਕੋਲ ਸਾਹਮਣੇ ਲਿਆਂਦਾ ਵੇ ਵੀ ਸ਼ਹਿਰ ਦੇ ਵਿੱਚ ਬਹੁਤ ਜ਼ਿਆਦਾ ਇਨਕਰੋਚਮੈਂਟ ਹੋ ਚੁੱਕੀ ਹੈ। ਦੁਕਾਨਦਾਰਾਂ ਨੇ ਬਹੁਤ ਅੱਗੇ ਤੱਕ ਜਿਹੜੀ ਇਨਕਰੋਚ ਕਰ ਲਈ ਸੜਕ ਨੂੰ, then ਉਸ ਤੋਂ ਬਾਅਦ ਉਹ ਰੇਹੜੀਆਂ ਲਵਾਉਂਦੇ ਨੇ ਤੇ ਰੇਹੜੀਆਂ ਵਾਲਿਆਂ ਕੋਲ ਪੈਸੇ ਵੀ ਲੈਂਦੇ ਨੇ। ਤੁਹਾਡਾ ਬਿਲਕੁਲ ਇਹ ਕਹਿਣਾ ਵਾਜਬ ਹੈ, ਹਰ ਸ਼ਹਿਰ ਦੀ, ਹਰ ਕਸਬੇ ਦੀ, ਹਰ ਜ਼ਿਲ੍ਹੇ ਦੀ ਇਹ ਸਮੱਸਿਆ ਬਣ ਚੁੱਕੀ ਹੋਈ ਹੈ। ਲੋਕੀ ਥੋੜ੍ਹੇ ਜਿਹੇ ਲਾਲਚ ਨਾਲ ਆਪਣੇ ਫਾਇਦੇ ਲਈ ਦੁਕਾਨ ਦੇ ਅੱਗੇ ਰੇਹੜੀਆਂ ਲਵਾਉਂਦੇ ਨੇ, ਇਨਕਰੋਚਮੈਂਟ ਕਰਦੇ ਨੇ ਤੇ ਜਿੱਥੇ ਆਮ ਲੋਕਾਂ ਨੂੰ ਲੰਘਣ ਨੂੰ ਬੜੀ ਟ੍ਰੈਫਿਕ ਦੀ ਬੜੀ ਸਮੱਸਿਆ ਹੁੰਦੀ ਹੈ ਤੇ ਲੋਕਾਂ ਨੂੰ ਲੰਘਣ ਦੀ ਪਰੇਸ਼ਾਨੀ ਆਉਂਦੀ ਹੈ। ਉਹ ਲੇਟਰ ਔਨ ਕਿਸੇ ਨਾ ਕਿਸੇ ਰੂਪ 'ਚ ਹਾਦਸੇ ਦਾ ਕਾਰਨ ਵੀ ਬਣ ਜਾਂਦਾ ਹੈ। ਮੈਂ ਤੁਹਾਨੂੰ ਸਾਰਿਆਂ ਨੂੰ, ਪੱਤਰਕਾਰ ਭਾਈਚਾਰੇ ਨੂੰ ਯਕੀਨ ਦਿਵਾਉਂਦਾ ਵਾਂ, ਅਸੀਂ ਪਹਿਲੀ ਡਰਾਈਵ ਅੱਜ ਤੋਂ ਹੀ ਸ਼ੁਰੂ ਕਰ ਰਹੇ ਹਾਂ। 2:30 ਵਜੇ ਅਸੀਂ ਇੱਕ ਵਾਰੀ ਲੋਕਾਂ ਨੂੰ ਜਾਵਾਂਗੇ, ਕਮੇਟੀ ਦੇ ਈਓ ਮੇਰੇ ਨਾਲ ਹੋਣਗੇ, ਪੁਲਿਸ ਪ੍ਰਸ਼ਾਸਨ ਨਾਲ ਹੋਏਗਾ। ਅਸੀਂ ਇਨੀਸ਼ੀਅਲੀ ਇੱਕ ਵਾਰੀ ਅੱਜ ਪਿਆਰ ਨਾਲ ਇਨਕਰੋਚਮੈਂਟ ਜਿਹੜੀ ਹਟਾਵਾਂਗੇ, ਜਿਹੜੇ ਕਬਜ਼ੇ ਕੀਤੇ ਨੇ ਉਹ ਪਰਾਂ ਕਰਾਂਗੇ। ਲੋਕਾਂ ਦੇ ਦੁਕਾਨਾਂ ਨੂੰ ਰਿਕੁਐਸਟ ਕਰਾਂਗੇ ਆਪਣੀ ਦੁਕਾਨ ਦੇ ਅੰਦਰ ਤੱਕ ਆਪਣਾ ਸਮਾਨ ਰੱਖਿਆ ਜਾਵੇ। ਜਿੱਥੋਂ ਤੱਕ ਰੇਹੜੀਆਂ ਦਾ ਸੰਬੰਧ ਹੈ, ਉਹ ਮੇਰੀ ਮਾਨਯੋਗ ਹਲਕਾ ਵਿਧਾਇਕ ਜੀ ਨਾਲ ਗੱਲ ਹੋਈ ਸੀ। ਇੱਕ ਦੋ ਸਾਈਟਸ ਅਸੀਂ ਆਇਡੈਂਟੀਫਾਈ ਕੀਤੀਆਂ ਜਿੱਥੇ ਰੇਹੜੀਆਂ ਨੂੰ ਅਸੀਂ ਸਾਰਿਆਂ ਨੂੰ ਉੱਥੋਂ ਇੱਕ ਪ੍ਰੋਪਰ ਜਗ੍ਹਾ ਤੇ ਲਾਵਾਂਗੇ, ਤਾਂ ਕਿ ਉਹਨਾਂ ਜਿਹੜੇ ਹੈਗੇ ਰੇਹੜੀ ਵਾਲੇ ਜਿਹੜੇ ਰੁਜ਼ਗਾਰ ਹੈਗੇ ਨੇ ਭਰਾਵਾਂ ਦਾ, ਉਹਨਾਂ ਦਾ ਵੀ ਰੁਜ਼ਗਾਰ ਨੂੰ ਧੱਕਾ ਨਾ ਲੱਗੇ, ਸੱਟ ਨਾ ਵੱਜੇ, ਉਹਨਾਂ ਦਾ ਵੀ ਘਰ ਦਾ ਗੁਜ਼ਾਰਾ ਚੱਲਦਾ ਰਹੇ।
ਨਜਾਇਜ਼ ਕਬਜ਼ਾ ਕਿਸੇ ਵੀ ਤਰ੍ਹਾਂ ਦਾ ਬਰਦਾਸ਼ਤ ਨਹੀਂ ਕੀਤਾ ਜਾਏਗਾ। ਦੋ ਤਿੰਨ ਦੁਕਾਨਾਂ ਤੇ ਮੇਰੀ ਈਓ ਸਾਹਿਬ ਨਾਲ ਗੱਲ ਹੋਈ, ਉਹਨੇ ਦੱਸਿਆ ਇੱਕ ਕੋਈ ਬੂਟਿਆਂ ਵਾਲਾ ਹੈਗਾ, ਉਹ ਤਾਂ ਬਿਲਕੁਲ ਸੜਕ ਦੇ ਅੱਗੇ ਤੱਕ ਆ ਗਿਆ। ਇੱਕ ਕੋਈ ਜਿਵੇਂ ਦੱਸਿਆ ਵੀ ਕੋਈ ਢਾਬੇ ਵਾਲਾ ਵੀ, ਉਹਨੇ 150-200 ਚੇਅਰ ਸੀ ਸੜਕ ਦੇ ਉੱਤੇ ਲਾਈਆਂ ਹੋਈਆਂ। ਦੇਖੋ, ਇਹੋ ਜਿਹੇ ਸਾਰੇ ਨਜਾਇਜ਼ ਕਬਜ਼ੇ ਹਟਾਵਾਂਗੇ। ਫਿਰ ਅੱਜ ਤੋਂ ਅਸੀਂ ਮੁਹਿੰਮ ਸ਼ੁਰੂ ਕਰਾਂਗੇ, ਸਿਰਫ ਇੱਕ ਵਾਰੀ ਪਿਆਰ ਨਾਲ, then ਉਸ ਤੋਂ ਬਾਅਦ ਜੋ ਸਰਕਾਰ ਦਾ ਜਿਹੜਾ ਤੰਤਰ ਹੈਗਾ ਵੇ ਚਲਾਨਿੰਗ ਦਾ ਪ੍ਰੋਸੈਸ, ਉਹ ਸਾਰਾ ਫੋਲੋ ਕਰਾਂਗੇ ਤੇ ਨਜਾਇਜ਼ ਕਬਜ਼ੇ ਹਟਾ ਕੇ ਬਿਲਕੁਲ ਸ਼ਹਿਰ ਨੂੰ ਸਾਫ਼ ਸੁਥਰਾ ਤੇ ਰਹਿਣ ਲਾਇਕ ਬਣਾਵਾਂਗੇ।
ਜੇ ਅਗਰ ਕੋਈ ਵੀ ਦੁਕਾਨਦਾਰ ਇਸ ਚੀਜ਼ ਨੂੰ ਨਹੀਂ ਮੰਨਦਾ ਤਾਂ ਫਿਰ ਅਗਲੀ ਕਾਰਵਾਈ ਕੀ ਹੋਊ?
ਦੇਖੋ, ਮੈਂ ਤੁਹਾਨੂੰ ਪਹਿਲਾਂ ਹੀ ਕਹਿ ਚੁੱਕਿਆ ਵਾਂ, ਜੇ ਪਹਿਲੀ ਵਾਰੀ ਪਿਆਰ ਨਾਲ, ਜੇ ਕੋਈ ਨਹੀਂ ਮੰਨਦਾ, then ਜਿਹੜਾ ਸਰਕਾਰ ਦਾ ਸਿਸਟਮ ਹੈ ਚਲਾਨਿੰਗ ਦਾ ਹੀ ਚਲਾਨਿੰਗ ਕਰਾਂਗੇ, then ਉਹਦੇ ਤੇ ਉਹਦੇ ਜਿਹੜੀ ਹੈ ਬਣਦੀ ਪੁਲਿਸ ਕਾਰਵਾਈ ਵੀ ਕਰਾਂਗੇ। ਮੇਰਾ ਇੱਕ ਮੰਨਣਾ, ਮੈਂ Chandigarh ਤੋਂ ਬਿਲੋਂਗ ਕਰਦਾ ਵਾਂ, ਉੱਥੇ ਵੀ ਦੁਕਾਨਦਾਰ ਦੁਕਾਨਾਂ ਤੋਂ ਸਮਾਨ ਕੁਛ ਬਾਹਰ ਰੱਖਦੇ ਨੇ, ਪਰ 90% ਜਿਹੜੇ ਡਿਸਪਲਿਨਡ ਹੈ। ਦੁਕਾਨ ਬਰਾਂਡੇ ਖਾਲੀ ਨੇ, ਲੋਕਾਂ ਦੇ ਪੈਸੇ ਲੰਘਣ ਨੂੰ ਬਣਿਆ ਹੋਇਆ ਵੇ। ਜੇ Chandigarh ਵਰਗੇ ਸ਼ਹਿਰ ਦੇ ਵਿੱਚ ਸਾਫ਼ ਸੁਥਰਾ ਹੋ ਸਕਦਾ ਤਾਂ ਸਾਡੇ ਸ਼ਹਿਰ ਕਿਉਂ ਨਹੀਂ ਸਾਫ਼ ਸੁਥਰਾ ਹੋ ਸਕਦਾ? ਸਾਡੇ ਲੋਕਾਂ ਨੂੰ ਵੀ ਚੰਗੇ ਸਾਫ਼ ਸੁਥਰੇ ਸ਼ਹਿਰ ਦੇ ਵਿੱਚ ਰਹਿਣ ਦਾ ਹੱਕ ਹੈ। ਉਹ ਅਸੀਂ ਸਰਕਾਰ ਦੀ ਜਿਹੜੀ ਹੈਗੀ ਸਿਸਟਮ ਕਮੇਟੀ ਦੇ ਨਾਲ ਲੱਗ ਕੇ ਉਹ ਸਾਰਾ ਜਿਹੜਾ ਵੇ ਆਪਾਂ ਲੋਕਾਂ ਨੂੰ ਸਾਫ਼ ਸੁਥਰਾ ਤੇ ਰਹਿਣ ਦਾ ਮਾਹੌਲ ਦੇਵਾਂਗੇ। Thank
MLA ਸਾਹਿਬ, ਜਿਵੇਂ ਕਿ ਸਮਰਾਲਾ ਬਾਜ਼ਾਰ ਹੈ, ਇਸ ਵਕਤ ਗੈਰ ਕਾਨੂੰਨੀ ਕਬਜ਼ਿਆਂ ਨਾਲ ਭਰਮਾਰ ਹੋਈ ਪਈ ਹੈ, ਰੇਹੜੀ ਬਾਜ਼ਾਰ ਬਣ ਚੁੱਕੀ ਹੈ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਜਿਹੜੀ ਇਹ ਸਮੱਸਿਆ ਹੈਗੀ ਆ, ਬਹੁਤ ਵੱਡੀ ਸਮੱਸਿਆ ਸ਼ਹਿਰ ਵਾਸਤੇ ਕਰੀਏ ਹੈ ਨਾ। ਇੱਕ ਟ੍ਰੈਫਿਕ ਜਾਮ ਹੋ ਜਾਂਦਾ ਸਾਰਾ ਬਾਜ਼ਾਰ ਦੇ ਵਿੱਚ। ਆਪਾਂ ਜੋ ਦੇਖਦੇ ਆ, ਜਿਹੜੀ ਰੇਹੜੀ ਵਾਲੀ ਗੱਲਬਾਤ ਆ, ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ ਅਤੇ ਸਾਡੇ ਧਿਆਨ 'ਚ ਵੀ ਹੈਗੀ ਆ। ਮੈਨੂੰ ਇਹ ਆ ਵੀ ਕਮ ਸੇ ਕਮ ਕੁਛ ਜਗ੍ਹਾਵਾਂ ਪਈਆਂ ਨੇ ਵੀ ਉੱਥੇ ਰੇਹੜੀ ਮਾਰਕੀਟ ਅਲੱਗ ਲੱਗਣੀ ਸ਼ੁਰੂ ਹੋ ਜਾਵੇ ਅਤੇ ਜਿਹਦੇ ਨਾਲ ਲੋਕਾਂ ਨੂੰ ਵੀ ਸੁੱਖ ਦਾ ਸਾਹ ਆਊਗਾ ਅਤੇ ਉਹਨਾਂ ਨੂੰ ਵੀ ਫਾਇਦਾ ਹੋਊਗਾ, ਕਿਉਂਕਿ ਜੇ ਮਾਰਕੀਟ ਇੱਕ ਜਗ੍ਹਾ ਹੋਊਗੀ, ਕਿਵੇਂ ਕੋਈ ਤੰਗ ਪਰੇਸ਼ਾਨੀ ਜਨਤਾ ਨੂੰ ਨਹੀਂ ਹੋਊਗੀ। ਅਤੇ ਇਹ ਜ਼ਰੂਰ ਸਾਡੇ ਧਿਆਨ 'ਚ ਹੈਗੀ ਆ, ਇਹਦਾ ਹੱਲ ਸਾਨੂੰ ਐ ਵੀ ਛੇਤੀ ਛੇਤੀ ਹੱਲ ਕਰੂੰਗੇ ਅਸੀਂ ਇਹਦਾ।
ਉਹਦਾ ਇਹ ਜਿਵੇਂ ਕਿ ਪੁਰਾਣੀਆਂ ਸਰਕਾਰਾਂ ਵੀ ਰਹੀਆਂ ਨੇ, ਕਿਸੇ ਨੇ ਵੀ ਕੋਈ ਹੱਲ ਨਹੀਂ ਕੀਤਾ ਤੇ ਸਮਾਜ ਸੇਵੀ ਦਾ ਇਹੀ ਕਹਿਣਾ ਕਿ ਸਰਕਾਰ ਬਦਲ ਚੁੱਕੀ ਹੈ ਕਿ ਹੁਣ ਇਹ ਸਰਕਾਰ ਤੋਂ ਉਮੀਦ ਹੈ। ਤੁਹਾਨੂੰ ਕੀ ਲੱਗਦਾ ਕਿ ਜੋ ਤੁਸੀਂ ਸੋਚਿਆ ਹੋ ਸਕਦਾ?
ਦੇਖੋ ਜੀ, ਸੱਚਾਈ ਹੈ, ਜੇ ਸਰਕਾਰ ਆਪ ਦੀ ਆਈ ਆ ਤਾਂ ਤੁਹਾਨੂੰ ਪਤਾ ਹੀ ਹੈ ਵੀ ਉਹਦੇ ਪਿੱਛੇ ਕਾਰ ਦੇ ਲੋਕਾਂ ਨੇ ਬੜਾ ਮਾਣ ਰੱਖਿਆ ਸਾਡੇ 'ਤੇ, ਅਤੇ ਜਿਹੜੇ ਪੁਰਾਣੀਆਂ ਪਹਿਲੀਆਂ ਗੱਲਾਂ ਬਾਤਾਂ ਹੈਗੀਆਂ, ਅਸੀਂ ਹੌਲੀ ਹੌਲੀ ਸਾਰੀਆਂ ਸਹੀ ਕਰਦੇ ਜਾ ਰਹੇ ਹਾਂ। ਜਿਵੇਂ ਇਹ ਵੱਡੀ ਸਮੱਸਿਆ ਸਾਡੇ ਕੋਲ ਸ਼ਹਿਰ ਦੀ, ਇਹਦਾ ਵੀ ਹੱਲ ਕਰੂੰਗੇ। ਅਤੇ ਸਾਨੂੰ ਇਹ ਆ ਵੀ ਇਹਦਾ ਹੱਲ ਇਹ ਆ ਵੀ ਕਮ ਸੇ ਕਮ ਚਲੋ ਇਹ ਆ ਵੀ ਜਿਹੜੇ ਉਹ ਲੋਕ ਰੇਹੜੀਆਂ ਲਾਉਂਦੇ ਨੇ, ਉਹ ਵੀ ਇੱਕ ਗਰੀਬ ਤਬਕਾ ਹੈ ਨਾ, ਉਹ ਰੋਜ਼ਗਾਰ ਆ ਉਹਨਾਂ ਦਾ ਵੀ ਸਾਧਨ ਆ, ਵੀ ਕਮ ਸੇ ਕਮ ਉਹਨਾਂ ਨੂੰ ਵੀ ਕੋਈ ਬਹੁਤਾ ਫਰਕ ਨਾ ਪਵੇ ਅਤੇ ਉਹੋ ਜਿਹਾ ਉਚੇਚਾ ਪ੍ਰਬੰਧ ਸਾਰਿਆਂ ਨੂੰ ਦੇਖਦੇ ਹੋਏ, ਉਹਨਾਂ ਰੇਹੜੀ ਵਾਲੇ ਬੰਦੇ ਜਿਹੜੇ ਹੈਗੇ ਨੇ ਕੰਮ ਕਰਨ ਵਾਲੇ ਉਹ, ਅਤੇ ਬਾਕੀ ਜਿਹੜੇ ਲੋਕਾਂ ਨੂੰ ਮੁਸ਼ਕਿਲ ਆਉਂਦੀ ਆ ਬਾਜ਼ਾਰ 'ਚ ਆਉਂਦੇ, ਉਹਨਾਂ ਦੀ ਮੁਸ਼ਕਿਲਾਂ ਨੂੰ ਧਿਆਨ ਨੂੰ ਰੱਖਦੇ ਹੋਏ ਇਹਦਾ ਜਿਹੜਾ ਸਹੀ ਪ੍ਰਬੰਧ ਆ ਉਹ ਜ਼ਰੂਰ ਕੀਤਾ ਜਾਊਗਾ।
ਠੀਕ ਹੈ ਸਾਹਿਬ, ਜਿਵੇਂ ਕਿ ਸਮਰਾਲਾ ਸ਼ਹਿਰ ਦੇ ਵਿੱਚ ਇਸ ਵਾਰ ਰੇਹੜੀ ਬਾਜ਼ਾਰ ਬਣ ਚੁੱਕੀ ਹੈ, ਜੋ ਸਮਰਾਲਾ ਸ਼ਹਿਰ ਦੇ ਹਾਲਾਤ ਕਹਿੰਦੇ ਟ੍ਰੈਫਿਕ ਸਮੱਸਿਆ ਇੰਨੀ ਵੱਧ ਚੁੱਕੀ ਹੈ, ਘਟਨਾਵਾਂ ਵੀ ਵਾਪਰਦੀਆਂ ਨੇ, ਪਰ ਨਗਰ ਕੌਂਸਲ ਕੁਛ ਨਹੀਂ ਕਰਦਾ, ਕੀ ਕਹਿਣਾ ਚਾਹੁੰਦੇ?
ਮੈਂ ਧੰਨਵਾਦ ਕਰਦਾ ਤੁਹਾਡਾ ਸਾਰੇ ਮੀਡੀਆ ਦਾ ਕਿ ਤੁਸੀਂ ਜਿਹੜੀ ਸਮਰਾਲੇ ਸ਼ਹਿਰ ਦੀ ਬਹੁਤ ਵੱਡੀ ਸਮੱਸਿਆ ਜਿਹੜੀ ਉਹਦੇ ਬਾਰੇ ਸਵਾਲ ਪੁੱਛੇ ਨੇ ਕਿ ਜਿਹੜੇ ਸ਼ਹਿਰ ਦੇ ਵਿੱਚ ਬੜੀ ਟ੍ਰੈਫਿਕ ਦੀ ਸਮੱਸਿਆ, ਜਿਹੜਾ ਸਮਰਾਲਾ ਸ਼ਹਿਰ ਆ ਸਾਡਾ ਰੇਹੜੀ ਮਾਰਕੀਟ ਬਣ ਚੁੱਕਿਆ। ਕਿਉਂਕਿ ਮੈਂ ਵੀ ਤਕਰੀਬਨ ਰੋਜ਼ ਹੀ ਸਮਰਾਲੇ ਦੇ ਵਿੱਚ 4-5 ਗੇੜੇ ਨੇ ਮੇਰੇ, ਜਦੋਂ ਵੀ ਕਿਤੇ ਦੁੱਖ ਸੁੱਖ ਦੇ ਵਿੱਚ ਜਾਈਦਾ ਤਾਂ ਬਹੁਤ ਵੱਡਾ ਜਿਹੜਾ ਟ੍ਰੈਫਿਕ ਆ ਸਮਰਾਲੇ ਦੇ ਵਿੱਚ ਵੱਡਾ ਜਾਮ ਲੱਗਦਾ। ਕਿਉਂਕਿ ਹਾਲਾਤ ਇਹ ਬਣੇ ਨੇ, ਕਿਉਂਕਿ ਇੱਕ ਤਾਂ ਤੁਸੀਂ ਸਮਝੋ ਕਿ ਜਿਹੜਾ Chandigarh Ludhiana ਰੋਡ ਦੇ ਉੱਤੇ ਬਾਈਪਾਸ ਲੰਘ ਗਿਆ, ਜੇ ਉਹ ਬਾਈਪਾਸ ਵੀ ਨਾ ਨਿਕਲਿਆ ਹੁੰਦਾ ਤਾਂ ਹਾਲਾਤ ਕਿਹੋ ਜਿਹੇ ਹੋਣੇ ਸੀ। ਔਰ ਹੋਰ ਤੁਸੀਂ ਦੇਖ ਸਕਦੇ ਹੋ ਕਿ ਵੱਧ ਤੋਂ ਵੱਧਤਰ ਜਿਹੜੇ ਇਹ ਹਾਲਾਤ ਇੱਥੇ ਬਣ ਗਏ ਨੇ। ਔਰ ਇਹਦਾ ਇੱਕੋ ਇੱਕ ਕਾਰਨ ਆ ਕਿ ਜਿਹੜੀਆਂ ਦੋ ਦੁਕਾਨਾਂ ਨੇ, ਸਾਡੇ ਦੁਕਾਨਦਾਰ ਵੀਰ ਨੇ, ਸਾਡੇ ਸਤਿਕਾਰਯੋਗ ਨੇ, ਉਹਨਾਂ ਦੇ ਮੂਹਰੇ ਰੇਹੜੀਆਂ ਲੱਗ ਗਈਆਂ ਨੇ। ਕੋਈ ਖਾਣ ਪੀਣ ਵਾਲੀ ਰੇਹੜੀਆਂ, ਕੋਈ ਸਮਾਨ ਵੇਚਣ ਵਾਲੀ ਰੇਹੜੀਆਂ, ਉਹ ਵੀ ਸਾਡੇ ਆਪਣੇ ਨੇ, ਅਸੀਂ ਮਾੜਾ ਨਹੀਂ ਕਹਿੰਦੇ ਉਹਨਾਂ ਨੂੰ, ਲੇਕਿਨ ਉਹਨਾਂ ਦੇ ਲਈ ਕੋਈ ਨਾ ਕੋਈ ਪ੍ਰਬੰਧ, ਚਾਹੇ ਉਹ ਕਿਤੇ ਦਾਣਾ ਮੰਡੀ ਦੇ ਵਿੱਚ ਜਾਂ ਕਿਤੇ ਕੋਈ ਹੋਰ ਖਾਲੀ ਜਗ੍ਹਾ ਕੋਈ ਮਿਊਨਿਸਪਲ ਕਮੇਟੀ ਦੀ ਪਈ ਆ, ਉਹਨਾਂ ਦੇ ਵਿੱਚ ਪ੍ਰਬੰਧ ਮੇਰੇ ਮੁਤਾਬਕ ਸਾਰਾ ਕਰਨੇ ਚਾਹੀਦੇ ਨੇ ਉਹਨਾਂ ਨੂੰ। ਔਰ ਇਹਦੇ ਲਈ ਕਈ ਇਹ ਵੀ ਸਾਡੇ ਧਿਆਨ ਦੇ ਵਿੱਚ ਆਇਆ ਕਿ ਜਿਹੜੇ ਕਈ ਦੁਕਾਨਦਾਰ ਨੇ ਰੇਹੜੀਆਂ ਖੜ੍ਹਾਉਣ ਦੇ ਮੂਹਰੇ ਵੀ ਪੈਸੇ ਲੈ ਰਹੇ ਨੇ, ਕਿਸੇ 'ਤੇ 100 ਰੁਪਈਆ ਦਿਹਾੜੀ, ਕਿਸੇ 'ਤੇ 200 ਰੁਪਈਆ ਦਿਹਾੜੀ, ਕਿਸੇ 'ਤੇ 500 ਰੁਪਏ ਦਿਹਾੜੀ। ਮੈਂ ਕਿਸੇ ਦਾ ਨਾਮ ਨਹੀਂ ਲੈਣਾ ਚਾਹੁੰਦਾ, ਲੇਕਿਨ ਇਹ ਹਾਲਾਤ ਨੇ ਜਿਹੜੇ ਅਸੀਂ ਉਹਦੇ ਵਿੱਚੋਂ ਰੋਜ਼ ਗੁਜ਼ਰ ਰਹੇ ਹਾਂ। ਔਰ ਬਹੁਤ ਵੱਡੀ ਸਮੱਸਿਆ ਜਿੱਥੇ ਮੈਂ ਸਮਝਦਾ ਕਈ ਮੈਂ ਲੜਾਈ ਝਗੜੇ ਕਰਦੇ ਵੀ ਦੇਖੇ ਨੇ ਦੁਕਾਨਦਾਰ ਜਾਂ ਗੱਡੀਆਂ ਵਾਲੇ ਜਿਹੜੇ ਇੱਕ ਦੂਜੇ ਨਾਲ ਖਹਿੰਦੀਆਂ ਗੱਡੀਆਂ ਜਾਂਦੇ ਨੇ, ਇੱਕ ਦੂਜੇ ਦੇ ਵਿੱਚ ਵੱਜ ਕੇ ਐਕਸੀਡੈਂਟ ਵੀ ਹੋ ਰਹੇ ਨੇ। ਉਹਦੇ ਲਈ ਮੈਂ ਤਕਰੀਬਨ ਦੀਵਾਲੀ ਤੋਂ ਬਾਅਦ SDM ਸਾਹਿਬ ਨੂੰ ਮੈਂ ਖੁਦ ਆਪ ਵੀ ਫੋਨ ਕੀਤਾ ਸੀ ਵੀ SDM ਸਾਹਿਬ ਬਹੁਤ ਜਿਹੜੇ ਮਾੜੇ ਹਾਲਾਤ ਨੇ ਟ੍ਰੈਫਿਕ ਦੇ, ਉਹਦੇ ਲਈ ਕੁਝ ਨਾ ਕੁਝ ਜਿਹੜਾ ਸੁਧਾਰ ਕੀਤਾ ਜਾਵੇ। ਉਹਨਾਂ ਨੇ ਮੇਰੇ ਨਾਲ ਵਾਅਦਾ ਵੀ ਕੀਤਾ ਸੀ, ਲੇਕਿਨ ਮੈਂ ਸਮਝਦਾ ਕਿ ਹਾਲਾਤ ਉਸੇ ਤਰ੍ਹਾਂ ਖੜ੍ਹੇ ਨੇ। ਔਰ ਮੈਂ ਬੇਨਤੀ ਕਰਨਾ ਚਾਹੁੰਦਾ EO ਸਾਹਿਬ ਨੂੰ, ਕਿਉਂਕਿ ਮੈਂ ਵੀ ਇਸ ਸੰਬੰਧ ਦੇ ਵਿੱਚ ਮਿਲਣ ਆਇਆ ਸੀ EO ਸਾਹਿਬ ਨੂੰ, ਇੱਥੇ ਨਗਰ ਕੌਂਸਲ ਦਫ਼ਤਰ ਖੜ੍ਹਾ ਮੈਂ ਵੀ, ਔਰ ਤੁਹਾਡੇ ਮਾਧਿਅਮ ਰਾਹੀਂ ਮੈਂ EO ਸਾਹਿਬ ਨੂੰ, ਪ੍ਰਸ਼ਾਸਨ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਜਿਹੜੀ ਵੱਡੀ ਟ੍ਰੈਫਿਕ ਦੀ ਸਮੱਸਿਆ ਸਾਡੇ ਸਾਰਿਆਂ ਦੇ ਲਈ ਆ, ਉਹਦੇ ਲਈ ਮੈਂ ਸਮਝਦਾ ਕਿ ਸੁਚਾਰੂ ਜਿਹੜੇ ਵਧੀਆ ਤਰੀਕੇ ਲੱਭ ਕੇ ਉਹਨਾਂ ਦੇ ਲਈ ਵੀ ਰੋਟੀ ਦਾ ਪ੍ਰਬੰਧ ਕੀਤਾ ਜਾਵੇ, ਜਿਹੜੇ ਜਿਹੜੇ ਰੇਹੜੀ ਲਾਉਂਦੇ ਨੇ ਲੋਕ ਔਰ ਦੁਕਾਨਦਾਰ ਵੀਰ ਨੇ ਜਿਹੜੇ, ਉਹਨਾਂ ਦੇ ਲਈ ਮੈਂ ਸਮਝਦਾ ਕਿ ਵੱਡੀ ਸਮੱਸਿਆ ਜਿਹੜੇ ਮੈਂ ਸਮਝਦਾ ਕਿ ਕਰੋੜਾਂ ਰੁਪਏ ਲਾ ਕੇ ਜਿਨ੍ਹਾਂ ਨੇ ਆਪਣਾ ਬਿਜ਼ਨਸ ਸ਼ੁਰੂ ਕੀਤਾ ਹੋਇਆ, ਉਹ ਰੇਹੜੀਆਂ ਤੋਂ ਹੀ ਲੈ ਕੇ ਲੋਕ ਮੁੜ ਜਾਂਦੇ ਨੇ, ਲੇਕਿਨ ਦੁਕਾਨਦਾਰ ਮੈਂ ਸਮਝਦਾ ਕਿ ਉਹਨਾਂ ਦਾ ਜਿਹੜਾ ਕਾਰੋਬਾਰ ਬੜਾ ਘਾਟੇ 'ਚ ਜਾ ਰਿਹਾ। ਔਰ ਸਾਰਿਆਂ ਦਾ ਕਾਰੋਬਾਰ ਚੱਲਣ ਦੀ ਅਸੀਂ ਅਰਦਾਸ ਬੇਨਤੀ ਵੀ ਕਰਦੇ ਹਾਂ, ਲੇਕਿਨ ਜਿਹੜੀ ਟ੍ਰੈਫਿਕ ਦੀ ਸਮੱਸਿਆ ਉਹਦੇ ਲਈ ਵੀ ਅਸੀਂ ਸਾਰੇ ਚਾਹੁੰਦੇ ਸ਼ਹਿਰ ਨਿਵਾਸੀ, ਇਲਾਕਾ ਨਿਵਾਸੀ ਕਿ ਸੁਚਾਰੂ ਢੰਗ ਦੇ ਨਾਲ ਜਿਹੜੀ ਟ੍ਰੈਫਿਕ ਦੀ ਸਮੱਸਿਆ ਉਹਨੂੰ ਹੱਲ ਕੀਤਾ ਜਾਵੇ।
ਕਿੰਨੇ ਸਾਹਿਬ, ਤੁਸੀਂ ਸਾਬਕਾ ਵਿਧਾਇਕ ਰਹਿ ਚੁੱਕੇ ਹੋ, ਮੌਜੂਦਾ ਸਰਕਾਰ ਦੇ ਨੇਤਾ ਹੋ, ਨੁਮਾਇੰਦੇ ਹੋ, ਪਰ ਤੁਹਾਨੂੰ ਕਿਹਦਾ ਕਸੂਰਵਾਰ ਮੰਨਦੇ ਹੋ ਕਿ ਨਗਰ ਕੌਂਸਲ ਜੋ ਗੈਰ ਕਾਨੂੰਨੀ ਕਬਜ਼ਿਆਂ ਨੂੰ ਹਟਾਉਣ ਦੇ ਲਈ ਨਾਕਾਮ ਕਿਉਂ ਸਾਬਤ?
ਬਿਲਕੁਲ ਜੀ, ਇਹ ਨਗਰ ਕੌਂਸਲ ਦੀ ਜ਼ਿੰਮੇਵਾਰੀ ਬਣਦੀ ਹੁੰਦੀ ਹੈ। ਸਾਰੀ ਪ੍ਰਸ਼ਾਸਨ ਨੇ ਨਗਰ ਕੌਂਸਲ ਨੂੰ ਕਹਿਣਾ, ਨਗਰ ਕੌਂਸਲ ਦੀ ਜ਼ਿੰਮੇਵਾਰੀ ਆ। ਮੇਰਾ ਤਾਂ ਮਤਲਬ ਕਹਿਣ ਦਾ, ਜੇ ਤੁਸੀਂ, ਮੈਂ ਸਮਝਦਾ ਕਿ ਤੁਸੀਂ ਰੋਜ਼ ਹੀ ਗੇੜਾ ਮਾਰੋ ਉੱਥੇ ਜਾ ਕੇ, ਔਰ ਅਸੀਂ ਵੀ ਸਿਆਸੀ ਲੋਕ ਉਹਦੇ ਵਿੱਚ ਜ਼ਿੰਮੇਵਾਰ ਬਣ ਜਾਂਦੇ ਹਾਂ। ਜਦੋਂ ਵੀ ਕੋਈ ਐਸੀ ਵੈਸੀ ਗੱਲ ਹੁੰਦੀ ਤਾਂ ਸਿਆਸੀ ਲੋਕਾਂ ਕੋਲ, ਸਾਡੇ ਕੋਲ ਉਹ ਆ ਕੇ ਰੋਂਦੇ ਪਿੱਟਦੇ ਨੇ, ਤਾਂ ਅਸੀਂ ਫਿਰ ਫੋਨ ਕਰਨ ਦੀ ਕੋਸ਼ਿਸ਼ ਕਰਦੇ ਹਾਂ ਵੀ ਚਲੋ ਛੱਡੋ, ਇਸ ਵਾਰ ਮਾਫ ਕਰ ਦਿਓ। ਲੇਕਿਨ ਆਪਾਂ ਨੂੰ ਸਾਰੇ ਦੁਕਾਨਦਾਰ ਵੀਰਾਂ ਨੂੰ ਆਏ, ਉਹਨਾਂ ਦੀ ਐਸੋਸੀਏਸ਼ਨ ਬਣੀ ਹੋਈ ਆ, ਉਹਨਾਂ ਨੂੰ ਸਾਰਿਆਂ ਨੂੰ ਬੁਲਾ ਕੇ ਇੱਥੇ ਖੋਲ MLA ਸਾਹਿਬ ਵਿੱਚ ਬੈਠਣ, ਸਾਡੇ ਵਰਗ ਨੂੰ ਬੁਲਾਇਆ ਜਾਵੇ, SDM ਸਾਹਿਬ ਬੈਠੇ, ਪ੍ਰਸ਼ਾਸਨ ਬੈਠੇ, ਸਾਰਾ ਦੁਕਾਨਦਾਰ ਵੀਰਾਂ ਨੂੰ ਬੁਲਾ ਕੇ ਉਹਨਾਂ ਦੇ ਨਾਲ ਬੈਠ ਕੇ ਗੱਲਬਾਤ ਕੀਤੀ ਜਾਵੇ ਜਾਂ ਲਾਈਨ ਲਾ ਦਿੱਤੀ ਗਈ, ਚਿੱਟੀ ਲਾਈਨ, ਇਹ ਤੋਂ ਗਾਹਾਂ ਤੁਸੀਂ ਸਮਾਨ ਨਹੀਂ ਰੱਖਣਾ। ਸੋ ਇਹਦੇ ਲਈ ਮੈਂ ਸਮਝਦਾ ਕਿ ਬਹੁਤ ਜ਼ਰੂਰੀ ਹੈ। ਸੋ ਤੁਹਾਡੇ ਮਾਧਿਅਮ ਰਾਹੀਂ ਮੈਂ ਦੁਬਾਰਾ ਫੇਰ ਬੇਨਤੀ ਕਰਨਾ ਚਾਹੁੰਦਾ ਪ੍ਰਸ਼ਾਸਨ ਨੂੰ ਕਿ ਇਹ ਜੋ ਵੱਡੀ ਸਮੱਸਿਆ, ਇਹਦੇ ਲਈ ਕੁਝ ਨਾ ਕੁਝ ਜਿਹੜਾ ਗੌਰ ਕੀਤਾ ਜਾਵੇ। ਧੰਨਵਾਦ।
ਕੀ ਨਾਮ ਹੈ ਤੁਹਾਡਾ ਜੀ?
ਤਜਿੰਦਰ ਸਿੰਘ ਗਰੇਵਾਲ, ਸ਼ਹਿਰੀ ਪ੍ਰਧਾਨ, ਆਮ ਆਦਮੀ ਪਾਰਟੀ ਸਮਰਾਲਾ।
ਪਹਿਲੀ ਪ੍ਰਧਾਨ ਜੀ, ਜਿਵੇਂ ਕਿ ਸਮਰਾਲਾ ਸ਼ਹਿਰ ਦੇ ਹਾਲ ਦੇਖਦੇ ਹੋ, ਜਿਹੜੀ ਬਾਜ਼ਾਰ ਬਣ ਚੁੱਕੀ ਹੈ ਸਵੱਛ ਭਾਰਤ ਅਭਿਆਨ ਦੇ ਨਾਂ ਤੇ, ਦੇਖ ਸਕਦੇ ਹੋ ਕਿ ਕੀ ਹਾਲ ਹੋ ਚੁੱਕਿਆ ਸ਼ਹਿਰ ਦਾ। ਤੁਸੀਂ ਸ਼ਹਿਰ ਦੇ ਪ੍ਰਧਾਨ ਹੋ, ਟ੍ਰੈਫਿਕ ਸਮੱਸਿਆ ਆ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਅਸੀਂ ਵਾਰ-ਵਾਰ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ, ਦੁਕਾਨਦਾਰਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਜੇ ਉਹਨਾਂ ਦੇ ਮੂਹਰੇ ਜਿਹੜੀਆਂ ਰੇਹੜੀ ਲੱਗ ਰਹੀਆਂ ਨੇ, ਜੋ ਕਿ ਇੱਕ ਵਾਰ ਇਸ ਵਕਤ ਇਹ ਮੰਨ ਲਈਏ ਕਿ ਮਾਫੀਆ ਬਣ ਚੁੱਕਿਆ ਵਾ, ਵੀ ਉਹ ਆਪਣੀ ਇੱਕ ਹੱਦ ਦੇ ਅੰਦਰ ਰੇਹੜੀ ਨੂੰ ਲਵਾਉਣ। ਜੇਕਰ ਨਜਾਇਜ਼ ਲੱਗਦੀਆਂ ਤਾਂ ਉਹ ਕਮੇਟੀ ਨੂੰ ਦੱਸਣ। ਜੇ ਰੇਹੜੀ ਨੂੰ ਉਹ ਆਪਣੀ ਸਹਿਮਤੀ ਨਾਲ ਲਵਾ ਰਹੇ ਤਾਂ ਉਹਨਾਂ ਨੂੰ ਇੱਕ ਹੱਦ ਦਿੱਤੀ ਜਾਵੇ। ਕਮੇਟੀ ਵਾਲਿਆਂ ਨੂੰ ਅਸੀਂ ਕਈ ਵਾਰ ਕਹਿ ਚੁੱਕੇ ਹਾਂ ਵੀ ਉਹਨਾਂ ਨੂੰ ਵੀ ਇੱਕ ਲਾਈਨਿੰਗ ਕਰ ਦਿੱਤੀ ਜਾਵੇ ਤਾਂ ਕਿ ਉਹ ਰੇਹੜੀ ਉਸ ਹੱਦ ਦੇ ਅੰਦਰ ਅੰਦਰ ਰਹੇ ਅਤੇ ਕਾਰਾਂ ਜੋ ਰੋਡ ਦੇ ਉੱਪਰ ਲੱਗਦੀਆਂ ਨੇ ਉਹ ਸਾਈਡ 'ਤੇ ਲੱਗ ਸਕਣ ਅਤੇ ਬਾਜ਼ਾਰ ਦੇ ਵਿੱਚ ਕਿਸੇ ਕਿਸਮ ਦੀ ਸਮੱਸਿਆ ਨਾ ਆਵੇ।
ਪ੍ਰਧਾਨ ਜੀ, ਪਰ ਜਿਹਦੇ ਲਾਈਨਿੰਗ ਦੀ ਗੱਲ ਕਰ ਰਹੇ ਹੋ, ਬਹੁਤ ਵਾਰ ਨਗਰ ਕੌਂਸਲ ਵੱਲੋਂ ਕੀਤੀ ਜਾ ਚੁੱਕੀ ਹੈ, ਪਰ ਕੋਈ ਨਾ ਕੋਈ ਸਿਫਾਰਸ਼ਾਂ ਵਿੱਚ ਪੈ ਕੇ ਦੁਬਾਰਾ ਉਹਨਾਂ ਦੇ ਹੌਸਲੇ ਇੰਨੇ ਬੁਲੰਦ ਹੋ ਚੁੱਕੇ ਨੇ ਕਿ ਸੜਕਾਂ ਦੇ ਕਿਨਾਰੇ ਤੱਕ ਰੇਹੜੀਆਂ ਲੱਗ ਚੁੱਕੀਆਂ ਨੇ, ਢਾਬੇ ਖੁੱਲ੍ਹ ਚੁੱਕੇ ਨੇ। ਕੀ ਹੈ?
ਨਹੀਂ, ਦੇਖੋ, ਇਹ ਕੋਈ ਸਿਫਾਰਸ਼ ਨਹੀਂ ਚੱਲਣੀ ਇਸ ਮਾਮਲੇ ਦੇ ਵਿੱਚ। ਜਿੱਥੇ ਸਮੱਸਿਆ ਆ ਰਹੀ ਹੈ ਟਰੈਫਿਕ ਦੀ, ਜਾਂ ਕਹਿ ਲਈਏ ਹੁਣ ਤਾਂ ਮੌਸਮ ਠੰਡ ਆ ਜਾਂ ਗਰਮੀਆਂ ਵਿੱਚ ਸਕੂਲ ਵੈਨਾਂ ਫਸ ਜਾਂਦੀਆਂ ਨੇ, ਬੱਚੇ ਇੰਨੀ ਗਰਮੀ ਵਿੱਚ ਉੱਥੋਂ ਨਿਕਲਣ ਤੋਂ ਮੁਸ਼ਕਲ ਆਉਂਦੀ ਆ। ਉਹ ਬਹੁਤ ਜ਼ਿਆਦਾ ਸਾਡੇ ਨੂੰ ਲੱਗਦਾ ਵੀ ਇੱਕ ਸ਼ਹਿਰ ਦੀ ਬਹੁਤ ਬੜੀ ਸਮੱਸਿਆ ਵਾ ਉਹ ਬੱਚਿਆਂ ਦੇ ਕਰਕੇ ਖਾਸ ਕਰਕੇ, ਅਤੇ ਰੋਡ ਦੇ ਉੱਪਰ ਐਕਸੀਡੈਂਟ ਹੋਣ ਦਾ ਖਤਰਾ, ਸਾਰੀਆਂ ਗੱਡੀਆਂ ਰੋਡ ਦੇ ਉੱਪਰ ਲੱਗੀਆਂ ਹੁੰਦੀਆਂ ਨੇ। ਤਾਂ ਕਿ ਅਸੀਂ ਸ਼ਹਿਰ ਦੇ ਪ੍ਰਧਾਨ ਜੋ ਹੈਗੇ ਨੇ ਇਸ ਵਕਤ ਕਰਨਵੀਰ ਜੀ, ਉਹਨਾਂ ਨੂੰ ਅਪੀਲ ਕਰਾਂਗੇ ਵੀ ਕਿਸੇ ਵੀ ਤਰ੍ਹਾਂ ਸਿਫਾਰਸ਼ ਨਾ ਮੰਨੀ ਜਾਵੇ ਅਤੇ ਸ਼ਹਿਰ ਦੇ ਵਿੱਚ ਇੱਕ ਹੱਦਬੰਦੀ ਕੀਤੀ ਜਾਵੇ ਰੇਹੜੀ ਮਾਰਕੀਟ ਲਈ, ਅਤੇ ਰੇਹੜੀਆਂ ਜੋ ਹੈਗੀਆਂ ਉਹ ਲਾਈਨ ਦੇ ਅੰਦਰ ਅੰਦਰ ਰਹਿਣ, ਜਾਂ ਫਿਰ ਉਹਨਾਂ ਕੋਲ ਇੱਕ ਸਪੈਸੀਫਿਕ ਜਗ੍ਹਾ ਦਿੱਤੀ ਜਾਵੇ ਜਿੱਥੇ ਕੋਈ ਰੇਹੜੀਆਂ ਲਗਾ ਸਕਣ।
ਪ੍ਰਧਾਨ ਜੀ, ਇਹ ਵੀ ਦੇਖਣ ਨੂੰ ਮਿਲਦਾ ਕਿ ਦੁਕਾਨਦਾਰਾਂ ਵੱਲੋਂ ਗੈਰ ਕਾਨੂੰਨੀ ਤੌਰ 'ਤੇ ਕਿਰਾਏ ਵਸੂਲੇ ਜਾਂਦੇ ਨੇ, ਹਜ਼ਾਰਾਂ ਰੁਪਏ ਲਏ ਜਾਂਦੇ ਨੇ ਰੇਹੜੀਆਂ ਖੜ੍ਹਾਉਣ ਦੇ, ਉਹਨਾਂ ਉੱਪਰ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ। ਸਰਕਾਰ ਬਦਲੇ ਵੀ 2 ਸਾਲ ਤੋਂ ਉੱਪਰ ਦਾ ਸਮਾਂ ਹੋ ਚੁੱਕਿਆ, ਪਰ ਤੁਹਾਡੀ ਸਰਕਾਰ ਵੱਲੋਂ ਵੀ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ।
ਦੇਖੋ, ਸਾਡੀ ਮਜਬੂਰੀ ਆ, ਚਾਹੇ ਸਾਡੀ ਸਰਕਾਰ ਆ, ਪਰ ਕਮੇਟੀ ਵਿੱਚ ਅਸੀਂ ਨਹੀਂ ਬੈਠੇ ਹੈਗੇ। ਕਮੇਟੀ ਦੇ ਵਿੱਚ ਜੋ ਪ੍ਰਧਾਨ ਜੀ ਬੈਠੇ ਨੇ, ਇਹ ਉਹਨਾਂ ਦੀ ਸਮੱਸਿਆ ਮੰਨੀ ਜਾ ਸਕਦੀ ਆ। ਸਾਡੇ ਵੱਲੋਂ ਇੱਥੇ ਅਸੀਂ ਜੇ ਕੋਈ ਸਾਡੇ ਵੱਲੋਂ ਉਹਨਾਂ ਨੂੰ ਮਦਦ ਚਾਹੀਦਾ ਸਾਨੂੰ ਦੱਸਣ, ਉਹ ਇੱਕ ਹੱਦਬੰਦੀ ਕਰਨ, ਦੁਕਾਨਦਾਰਾਂ ਨੂੰ ਦੱਸਣ ਵੀ ਉਹਨਾਂ ਦੀ ਹੱਦ ਕਿੰਨੀ ਹੈ, 3 ਫੁੱਟ ਜਾਂ 5 ਫੁੱਟ, ਜਿੰਨੀ ਵੀ ਉਹ ਮਿਲਣ, ਅਤੇ ਉਸ ਦੇ ਅੰਦਰ ਹੀ ਰੇਹੜੀ ਲੱਗੇ। ਉਸ ਤੋਂ ਬਾਹਰ ਜੇ ਰੇਹੜੀ ਹੈ ਤਾਂ ਉਹ ਰੇਹੜੀ ਕਮੇਟੀ ਚੱਕ ਸਕਦੀ ਹੈ।
ਕਿ ਤੁਸੀਂ ਇਸ ਬਾਰੇ ਕੋਈ SDM ਸਾਹਿਬ ਨਾਲ ਮਿਲ ਕੇ ਗੱਲਬਾਤ ਕਰੋਗੇ?
ਬਿਲਕੁਲ ਕਰਾਂਗੇ ਜੀ। ਜੇ ਹੁਣ ਤੁਸੀਂ ਜਦ ਨੌਲੇਜ ਲਿਆਂਦੀ ਹੈ ਗੱਲ, ਸਾਨੂੰ ਪਹਿਲਾਂ ਵੀ ਬਹੁਤ ਇਹ ਚੀਜ਼ਾਂ ਆ ਚੁੱਕੀਆਂ ਨੇ, ਪਰ ਅਸੀਂ ਸ਼ਹਿਰ ਦੇ ਵਿੱਚ ਆਪਣਾ ਸ਼ਹਿਰ ਛੋਟਾ ਹੋਣ ਕਰਕੇ ਸਾਰੇ ਦੁਕਾਨਦਾਰਾਂ ਨੂੰ ਪਿਆਰ ਮੁਹੱਬਤ ਆ, ਰੇਹੜੀ ਵਾਲੇ ਵੀ ਕਹਿ ਲਓ ਵੀ ਆਪਣੇ ਜਾਣਕਾਰ ਨੇ, ਤਾਂ ਕਿ ਅਸੀਂ ਕਿਸੇ ਵੀ ਕਿਸਮ ਦਾ ਜ਼ਬਰਦਸਤੀ ਦਾ ਸਟੈਪ ਨਹੀਂ ਚੱਕ ਸਕਦੇ।
ਇਹ ਸਭ ਜਿਹੜੇ ਸ਼ਹਿਰ ਦੇ ਵਿੱਚ ਨਜਾਇਜ਼ ਤੌਰ ਤੇ ਦੁਕਾਨਦਾਰ ਨੇ ਕੀਤੇ ਹੋਏ ਨੇ, ਰੇਹੜੀ ਵਾਲੇ ਬਾਹਰ ਖੜੇ ਨੇ, ਉਹਨਾਂ ਨੂੰ ਲੈ ਕੇ ਨਗਰ ਕੌਂਸਲ ਵੱਲੋਂ ਕੀ ਕੀਤਾ ਜਾ ਰਿਹਾ?
ਅਸੀਂ ਰੈਗੂਲਰਲੀ ਰਿਮੂਵ ਕਰਾਉਂਦੇ ਰਹਿੰਦੇ ਹਾਂ ਉਹਨਾਂ ਨੂੰ ਤੇ ਮੇਰੇ ਧਿਆਨ 'ਚ ਆਇਆ ਹੁਣ ਵੀ ਕੁਝ ਲੋਕਾਂ ਨੇ ਕੀਤੇ ਹੋਏ ਨੇ ਔਰ ਅਸੀਂ ਅੱਜ ਹੀ ਐਕਸ਼ਨ ਲੈਣ ਜਾ ਰਹੇ ਹਾਂ।
ਕਿਸ ਤਰ੍ਹਾਂ ਦਾ ਐਕਸ਼ਨ ਲਿੱਤਾ ਜਾਵੇਗਾ ਜੀ?
ਰਿਮੂਵ ਕਰਾਉਣ ਦਾ।
ਪਰ ਇਹ ਤਾਂ ਦੇਖਣ ਨੂੰ ਮਿਲਦਾ ਹੈ, ਰਿਮੂਵ ਹੁੰਦੀਆਂ ਬਾਅਦ ਦੇ ਵੀ ਸਿਫਾਰਸ਼ਾਂ ਦੇ ਸਿਰ ਤੇ ਦੁਬਾਰਾ ਉੱਥੇ ਕਬਜ਼ੇ ਹੋਣ ਜਾਂਦੇ ਨੇ।
ਹਾਂ, ਨਹੀਂ, ਸਿਫਾਰਸ਼ਾਂ ਨਹੀਂ ਆਉਂਦੀਆਂ, ਲੋਕੀ ਢੀਠ ਨੇ, ਥੋੜ੍ਹਾ ਜਿਹਾ ਸਾਡਾ ਸਹਿਯੋਗ ਨਹੀਂ ਕਰਦੇ ਹੈਗੇ ਤੇ ਅਸੀਂ ਹੁਣ ਰੈਗੂਲਰਲੀ ਇਸ ਚੀਜ਼ ਦੀ ਮੋਨੀਟਰ ਕਰਾਂਗੇ ਔਰ ਰੈਗੂਲਰਲੀ ਕਾਰਵਾਈ ਕਰਾਂਗੇ।
ਪਰ ਜਦੋਂ ਕੋਈ ਘਟਨਾ ਹੋ ਜੂਗੀ, ਉਦੋਂ ਫਿਰ ਲੋਕ ਜਾਗਣਗੇ?
ਨਹੀਂ, ਅਸੀਂ ਪਹਿਲਾਂ ਹੀ ਕਰਨੇ ਆ, ਅਸੀਂ ਅੱਜ ਹੀ ਸ਼ੁਰੂਆਤ ਕਰ ਰਹੇ ਹਾਂ ਇਸ ਚੀਜ਼ ਦੀ।
ਪਰ ਕੁਝ ਰੇਹੜੀਆਂ ਨੂੰ ਦੇਖਿਆ ਜਾ ਰਿਹਾ, ਉਹ ਬਾਹਰ ਰੋਡ ਦੇ ਉੱਪਰ ਲੋਕਾਂ ਨੂੰ ਖਿਲਾ ਰਹੇ ਨੇ, ਟੇਬਲ ਲੱਗੇ ਹੋਏ ਨੇ।
ਮੇਰੀ ਨਹੀਂ, ਉਹ ਸਾਰੇ ਰਿਮੂਵ ਕਰ ਦਾਂਗੇ, ਅੱਜ ਹੀ ਕਰ ਦਾਂਗੇ।
40 ਤੋਂ 50 ਬੰਦੇ ਦੀ ਸਿਟਿੰਗ ਅਰੇਂਜਮੈਂਟ।
ਉਹ ਸਾਡੇ ਐਕਸ਼ਨ ਪਲਾਨ ਬਣਿਆ ਹੋਇਆ, ਅੱਜ ਅਸੀਂ ਦੁਪਹਿਰੇ ਇਹੀ ਕੰਮ ਕਰਨ ਜਾ ਰਹੇ ਹਾਂ।
ਇਹ ਸਭ ਇੱਕ ਅਹਿਮ ਸਵਾਲ ਹੈ ਕਿ ਹੁਣ ਤੱਕ ਇਹ ਪਤਾ ਲੱਗ ਸਕਦਾ ਕਿ ਕਿੰਨਾ ਕੁ ਚਲਾਨ ਕੱਟੇ ਜਾ ਚੁੱਕੇ ਨੇ ਅੱਜ ਤੱਕ ਗੈਰ ਕਾਨੂੰਨੀ ਕਬਜ਼ੇ ਕਰਨ ਵਾਲਿਆਂ ਨੂੰ?
ਇਹ ਦਫ਼ਤਰੀ ਰਿਕਾਰਡ ਆ, ਦੇਖ ਕੇ ਤੁਹਾਨੂੰ ਦੱਸਾਂਗੇ ਇੱਦਾਂ।
ਉਹ ਕੱਟੇ ਜਾਂਦੇ ਨੇ ਜੀ?
ਹਾਂ, ਬਿਲਕੁਲ ਕੀਤੇ ਜਾਵੇ।
ਜੇ ਚਲਾਨ ਕੱਟਣ ਤੋਂ ਬਾਅਦ ਵੀ ਉਹ ਫੇਰ ਖੜਾ ਹੋ ਗਿਆ ਤਾਂ ਉਹਦੇ ਲਈ ਅਗਲਾ ਐਕਸ਼ਨ ਕੀ ਹੋਊ?
ਫਿਰ ਅਸੀਂ ਉਹਤੇ ਕੇਸ ਪਾਵਾਂਗੇ, ਕੋਰਟ ਵਿੱਚ ਕੇਸ ਪਾਵਾਂਗੇ। ਜਿਹੜਾ ਬੰਦਾ ਢੀਠ ਹੈਗਾ ਉਹਨੂੰ ਕੋਰਟ ਦੇ ਵਿੱਚ ਜੋ ਕੋਰਟ ਸਜ਼ਾ ਦਊਗੀ ਉਹ ਦਿੱਤੀ ਜਾਊਗੀ।
ਕੀ ਇਹਨਾਂ ਦਾ ਕਿਸੇ ਹੋਰ ਪਾਸੇ ਅਰੇਂਜਮੈਂਟ ਨਹੀਂ ਕੀਤਾ ਜਾ ਸਕਦਾ?
ਅਰੇਂਜਮੈਂਟ ਹੈ, ਪਰ ਲੋਕੀ ਉਹ ਜਿੱਥੇ ਜਗ੍ਹਾ ਅਵੇਲੇਬਲ ਹੈਗੀ ਆ, ਉੱਥੇ ਲੋਕੀ ਜਾਂਦੇ ਨਹੀਂ ਹੈਗੇ। ਇਹ ਲੋਕ ਇਹ ਬਾਜ਼ਾਰਾਂ 'ਚ ਰਹਿ ਕੇ ਖੁਸ਼ ਹੁੰਦੇ ਨੇ।
ਟ੍ਰੈਫਿਕ ਦੀ ਸਮੱਸਿਆ ਨੂੰ ਲੈ ਕੇ ਬੜਾ ਬੁਰਾ ਹਾਲ ਹੈ।
ਨਹੀਂ, ਬਿਲਕੁਲ ਤੁਹਾਡੀ ਗੱਲ ਠੀਕ ਹੈ, ਅਸੀਂ ਵੀ ਇਸ ਚੀਜ਼ ਨਾਲ ਐਗਰੀ ਕਰਦੇ ਹਾਂ ਔਰ ਅਸੀਂ ਐਕਸ਼ਨ ਰੈਗੂਲਰਲੀ ਕਰਦੇ ਰਹਿੰਦੇ ਹਾਂ, ਅੱਜ ਵੀ ਕਰਨ ਜਾ ਰਹੇ ਹਾਂ ਅਸੀਂ।
ਪਰ ਇਹ ਤਾਂ ਜੇ ਨਗਰ ਕੌਂਸਲ ਇੱਕ ਪੱਕਾ ਸੈਟਅਪ ਬਣਾ ਦਵੇ ਸ਼ਹਿਰ ਦੇ ਵਿੱਚ ਰੇਹੜੀਆਂ ਵਾਸਤੇ, ਕਿ ਤੁਹਾਨੂੰ ਨਹੀਂ ਲੱਗਦਾ ਕਿ ਬਹੁਤ ਸੁਖਾਲਾ ਹੋ ਜਾਊਗਾ?
ਨਹੀਂ, ਲੈਂਡ ਅਵੇਲੇਬਿਲਟੀ ਵੀ ਤੇ ਚਾਹੀਦੀ ਹੈ ਨਾ, ਲੈਂਡ ਹੋਵੇ ਤੇ ਉਸ ਹਿਸਾਬ ਨਾਲ।
ਜੇ ਪੁਰਾਣੀ ਧਰਮਸ਼ਾਲਾ ਪਈ ਹੈ ਜੀ, ਜਦ ਉੱਥੇ ਨਹੀਂ ਹੋ ਸਕਦਾ?
ਹਾਂ, ਉਹ ਆਪਾਂ ਡਿਸਕਸ ਕਰ ਲੈਂਦੇ ਹਾਂ, ਜੋ ਵੀ ਇੱਦਾਂ ਦੀ ਲੈਂਡ ਹੈਗੀ ਆ ਉਹ ਉੱਤੇ ਇਹਨਾਂ ਨੂੰ ਫਿਕਸ ਕਰ ਦਾਂਗੇ।
ਇੱਕ ਸੁਣਨ ਵਿੱਚ ਆਇਆ ਜੀ, ਜਿਹੜੇ ਦੁਕਾਨਦਾਰ ਨੇ ਉਹ ਵੀ ਰੇਹੜੀ ਵਾਲਿਆਂ ਤੋਂ ਕਿਰਾਇਆ ਲੈਂਦੇ ਨੇ।
ਜਾਂ 1000 ਰੁਪਏ ਲੈਂਦੇ ਨੇ।
ਇਹ ਉਹਨਾਂ ਦਾ ਪਰਸਨਲ ਮੈਟਰ ਹੈ, ਸਾਨੂੰ ਉਹਦੇ ਬਾਰੇ ਕੋਈ ਜਾਣਕਾਰੀ ਨਹੀਂ ਹੈ।
ਇਹ ਲੀਗਲ ਹੈ ਜੀ ਲੈਣੇ ਕਿਰਾਏ?
ਨਹੀਂ, ਲੀਗਲ ਨਹੀਂ ਹੈ ਕਿਉਂਕਿ ਰੋਡ ਤਾਂ ਆਪਣਾ ਨੈਸ਼ਨਲ ਹਾਈਵੇ ਹੈ ਨਾ, ਤੇ ਲੈ ਨਹੀਂ ਸਕਦੇ।
ਦੁਕਾਨਦਾਰ ਸਰ ਪੱਕੇ ਕਬਜ਼ੇ ਕਰੇ ਬੈਠੇ ਆ, ਜਾਂ ਪੱਕੇ ਸ਼ੈੱਡ ਲਾ ਕੇ।
ਹਾਂ, ਨਹੀਂ, ਉਹ ਤੁਹਾਡੀ ਗੱਲ ਠੀਕ ਹੈ, ਅਸੀਂ ਉਸੇ ਗੱਲ ਤੇ ਤੁਹਾਨੂੰ ਦੱਸਿਆ ਨਾ ਵੀ ਅਸੀਂ ਉਹ ਰਿਮੂਵ ਕਰਾਉਂਦੇ ਰਹਿੰਦੇ ਹਾਂ ਔਰ ਅੱਜ ਵੀ ਕਰਾਵਾਂਗੇ।
ਸਰਕਾਰੀ ਜਗ੍ਹਾ।
ਸਮਰਾਲਾ ਤੋਂ ਅਨੁਰਾਗ ਸੰਦਲ ਦੀ ਦੇਸ਼ ਸੇਵਕ ਲਈ ਰਿਪੋਰਟ।